ਇੱਕੀ ਇਨਫੋਰਮੇਸ਼ਨ ਗੱਲ ਇੱਕ ਰਾਤ ਮਾਨੂਪੁਰ ਬਲਾੜਾ ਰੋਡ ਤੇ ਇੱਕ ਐਕਸੀਡੈਂਟ ਹੋਇਆ ਸਾਨੂੰ ਅੱਜ ਹਸਪੀਟਲ ਤੋਂ ਇਨਫੀਮੇਸ਼ਨ ਆਈ ਹੈ ਇਹਦੇ ਚ ਇਹ ਐਕਸੀਡੈਂਟ ਗੁਰਮukh ਸਿੰਘ son of ਸਿਕੰਦਰ ਸਿੰਘ ਇਹਦੀ ਏਜ ਹੈਗੀ 21 ਸਾਲ ਤੇ ਇਹਦੀ ਵਾਈਫ ਸੀ ਅਮਨਦੀਪ Kaur wife of ਗੁਰਮukh ਸਿੰਘ ਦੋਵਾਂ ਦੀ ਉਮਰ 21 ਸਾਲ ਸੀ ਲੜਕੀ ਦੇ ਦਾ ਇਹਨਾਂ ਦਾ ਵਿਆਹ ਇਸੇ ਸੰਡੇ ਨੂੰ ਹੀ ਹੋਇਆ ਹੈ ਹਾਲਸਾ ਕਿ ਦਬਾਪ ਹੈ ਇਹ ਹਾਲਸਾ ਭਾਜੀ ਤਾਂ ਕਿ ਜੋ ਮੈਂ ਬਿਆਨ ਲਿਖਾਇਆ ਮੈਂ ਲੜਕੇ ਦਾ ਜੋ ਬਿਆਨ ਆਊਗਾ ਉਹ ਸਾਊਥ ਨੂੰ ਪਤਾ ਲੱਗੂਗਾ ਵੀ ਇੱਥੇ ਮਿਆਸਾ ਹੋਇਆ ਸਰ ਪਤਾ ਲਵਾਰੇ ਸੀ ਇਹ ਮਾਨੂਪੁਰ ਸਾਈਡ ਤੋਂ ਬਲਾੜੇ ਹੋ ਆ ਰਹੇ ਸੀ ਜੀ ਕਿੰਨੇ ਵਜੇ ਦਾ ਸਮਾਂ ਸਰ ਪਤਾ ਲੱਗਾ ਜੀ ਇਹ ਗੱਲ ਕੋਈ 9 ਵਜੇ ਦਾ ਸਮਾਂ ਹੈ ਜੀ ਕੀ ਫਿਰ ਇਹਦੇ ਵਿੱਚ ਕਿਹਦੀ ਕਿਹਦੀ ਮੌਤ ਹੋਈ ਹੈ ਕੋਲ ਜੱਟੂ ਦਾ ਸਾਨੂੰ ਜੋ ਇਨਫੋਰਮੇਸ਼ਨ ਆਈ ਹੈ ਜੋ ਲੜਕੀ ਹੈ ਅਮਨਦੀਪ ਕੌਰ ਇਹਦੀ ਮੌਤ ਹੋ ਗਈ ਲੜਕਾ ਜੇਰੇ ਲਾਜ ਹੈ ਅਚੰਡੀਗੜ੍ਹ ਸੈਕਟਰ ਬੱਤੀ ਓਰੀ ਜੋ ਵੀ ਸਟੇਟਮੈਂਟ ਹੋਊਗੀ ਲੈ ਕੇ ਕਾਰਵਾਈ ਕੀਤੀ ਜਾਊਗੀ ਇਹ ਬੱਚੀ ਕਿਹਦੇ ਵਿੱਚ ਨਹੀਂ ਪਤਾ ਕਿਉਂ ਜੋ ਮੈਂ ਮੌਕੇ ਤੋਂ ਪਤਾ ਲੱਗਿਆ ਡਾਕਟਰ ਦੇ ਵਿਟ ਵਿੱਚ